ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਇੱਕ ਤੋਕੜ ਗੱਭਣ ਤੇ ਬਾਕੀ ਸੂਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਆ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ। ਵੇਖ ਆਏ ਜੇ ਮੇਲਾ ਫਿਰ?
ਮੇਲਾ ਬਹੁਤ ਵਧੀਆ ਵੇਖਿਆ ਵੱਡੇ ਭਾਜੀ।
ਠੀਕ, ਵਾਹਵਾ ਦਿਨ ਹੀ ਲਾਤੇ ਜੇ।
ਹਾਂਜੀ ਵੀਰ ਜੀ, ਤੁਹਾਨੂੰ ਪਰਸੋਂ ਦਾ ਫੋਨ ਕਰਨਾ ਸੀ, ਤੁਸੀਂ ਆਏ ਨਹੀਂ, ਮਾਲ ਫਿਰ ਰਾਤੀ ਲਿਆਏ ਆ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਜੀ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਆ।
ਹਾਂਜੀ, ਖਿਲਚੀਆਂ ਤੋਂ ਪੈਂਦਾ ਜੀ 2 ਕਿਲੋਮੀਟਰ, ਰਈਆ 4, ਬਿਆਸ 7, ਬਾਬਾ ਬਕਾਲਾ ਵੀ 7 ਤੇ ਮੇਨ ਰੋਡ ਤੋਂ 1 ਕਿਲੋਮੀਟਰ, ਸਰਕਾਰੀ ਸਕੂਲ ਆਗੇ ਠੇਕੇ ਲਾਗੇ 2 ਨੰਬਰ ਆ ਭਾਜੀ ਆਪਣੀ ਗਲੀ ਜੀ।
ਜਿਆਦਾ ਪੱਕਾ ਹੀ ਕਿਤੇ ਕਾਪੀ ਤੇ ਲਿਖ ਕੇ ਨਾ ਪੱਕਾ ਹੀ ਯਾਦ ਕੀਤਾ ਕਿ ਬਸ।
ਹੁਣ ਭਾਜੀ ਨੋਟ ਹੋ ਗਿਆ, ਦਿਲ ਤੇ ਛਪ ਗਿਆ ਇਹਦੇ, ਪੱਕਾ ਹੀ ਪੱਕਾ ਹੀ ਵੱਡੇ ਭਾਜੀ।
ਠੀਕ ਹੈ।
ਹਾਂਜੀ।
ਚਲੋ ਨੰਬਰ ਵੀ ਦੱਸ ਦਿਓ ਇੱਕ ਵਾਰੀ।
ਨੰਬਰ ਭਾਜੀ 8427418615, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਪਹਿਲਾਂ ਫਿਰ ਤੋਕੜ ਗੱਭਣੀ ਵਿਖਾ ਦਈਏ।
ਹਾਂਜੀ ਭਾਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਆ ਵੀ ਭਾਜੀ ਅੱਜ 31 ਤਰੀਕ, ਕੱਲ ਨੂੰ ਪੰਜਵਾਂ ਮਹੀਨਾ ਲੱਗ ਜਾਣਾ ਪਹਿਲੀ ਨੂੰ।
ਅੱਛਾ।
ਹਾਂਜੀ, ਚੌਂ ਦੀ ਚੈੱਕ ਪਾਸ ਆ, ਕੋਈ ਵੀਰ ਭਰਾ ਆਪਣਾ ਡਾਕਟਰ ਲੈ ਆਵੇ, ਨਵੀਂ ਲਿਆਉਣਾ ਉਹਦੀ ਮਰਜ਼ੀ, ਆਪਣੇ ਘਰ ਤਸੱਲੀ ਕਰਾ ਕੇ ਖੜੇ।
ਤੇ ਦੁੱਧ ਕਿੰਨਾ ਜੇ?
ਦੁੱਧ ਵੀ ਭਾਜੀ ਗਾਂ ਕੋ ਤੇ 9 ਕਿਲੋ, ਗਾਂ ਡਿੰਗੀ ਜਾਂਦੀ, ਹੁਣ 8 ਕਿਲੋ ਦੁੱਧ ਕਰਕੇ ਦਵਾਂਗੇ ਅੱਗੇ ਭਾਜੀ।
ਅੱਛਾ।
ਹਾਂਜੀ।
ਤੇ 4 ਮਹੀਨਿਆਂ ਦੀ ਚੈੱਕ ਪਾਸ ਆ ਤੇ ਦੁੱਧ
ਚੈੱਕ ਪਾਸ ਭਾਜੀ, ਪੰਜਵਾਂ ਮਹੀਨਾ ਕੱਲ ਨੂੰ ਲੱਗ ਗਿਆ।
8 ਕਿਲੋ।
ਹਾਂਜੀ।
ਲਿਆਓ ਫਿਰ ਤੋਰੋ।
ਵੱਡੀ ਆ ਗਾਂ ਭਾਜੀ।
ਬਾਕੀ ਇਹ ਆ ਕਿ ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ। ਲੈ ਜਾਓ ਜੀ, ਚੰਗੇ ਦੁੱਧ ਵਾਲੀ ਆ, ਉਮੀਦ ਇਹਨੇ ਸੱਜਣ ਵੀ ਦੁੱਧ ਚੰਗਾ ਕੱਢਿਆ ਹੋਊਗਾ।
ਇਹ ਅੱਜ ਹੀ ਅਰਬੀ ਭਾਜੀ ਸਵੇਰੇ ਆਈ, ਡਿੰਗੀ ਜਾਂਦੀ ਆ ਭਾਈ, ਬਾਹਰ ਨੂੰ ਜਾਂਦੀ ਆ।
ਠੀਕ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ। ਅਸੀਂ ਸਿਰਫ ਆਏ ਆ ਵੀਡੀਓ ਬਣਾ ਕੇ ਤੇ ਅਸੀਂ ਚੱਲ ਜਾਣਾ ਵਾ। ਬਾਕੀ ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਆਜੋ, ਲੈ ਆਓ ਜੀ।
ਠੰਡੀ ਠੁੰਡੀ ਬੜੀ ਅਰਬੀ ਭਾਜੀ।
ਆਹ ਦੇਖ ਸਕਦੇ ਤੁਹਾਨੂੰ ਵੀ ਇਹਦੇ ਲਾਗੇ ਤੋਂ। ਲੈ ਆਓ ਜੀ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਬੋਲੋ ਤੁਸੀਂ ਦੱਸ ਦਿਓ ਵੀ ਭਾਜੀ ਫਿਰ ਕਿਹੜੀ ਗੱਲ ਆ।
ਜਾਇਜ਼ ਜਿਹਾ ਕਰ ਦਈਏ।
ਸੁੱਕੀ ਤੇ ਗਾਂ ਭਾਜੀ 55,000 ਦੀ ਆ, ਹੁਣ 35,000 ਰੁਪਈਆ।
ਹਾਂਜੀ। ਕਿੰਨਾ ਵਿੱਚ ਛੱਡ ਦੇਣਾ ਹੈ?
ਜੋ ਮਾਨ ਕਰਾਉਣਾ ਕਰਾ ਲਓ।
32 ਦੀ ਦੇ ਦਈਏ।
ਜਿਹੜਾ ਭਾਜੀ ਵੱਡੇ ਵੀਰ ਨੂੰ ਪੁੱਛ ਲਓ ਵੀ ਗੁੱਸੇ ਹੋ ਜੂ ਮੁੜ ਕੇ।
ਉਹਨਾਂ ਦਾ ਤਾਂ 1000 ਪੱਕਾ ਫਿਕਸ ਹੀ ਆ ਕੇ।
ਪੁੱਛ ਲਓ, ਕੋਈ ਗੱਲ ਹੀ ਨਹੀਂ ਆ।
ਕਿੰਨਾ ਕਰਨਾ ਹੈ?
ਯਾਰ ਛੱਡ ਦਾਂਗੇ।
1000 ਉਹਨਾਂ ਨੇ ਪੱਕਾ, ਉਹਨਾਂ ਨੇ ਵੀ ਯਾਦ ਕੀਤਾ।
ਤੁਸੀਂ ਕਰਾ ਲਓ ਆਪਣੇ ਲਓ ਵੀ ਭਾਜੀ, ਫਿਰ ਕਿਹੜੀ ਦੇ ਦਾਂਗੇ ਵੱਡੇ ਭਾਜੀ, ਛੋਟ ਵੀ ਕਰਾਂਗੇ ਚੌਂਕ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਆਪਾਂ।
ਪੂਰੇ 30 ਦੇ ਫਿਰ ਛੱਡ ਦਿਓ, ਹੋਰ ਕੀ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ।
ਦੱਸੀਏ ਇਹਦੇ ਬਾਰੇ।
ਇਹ ਵੀ ਭਾਈ ਪਹਿਲਾ ਸੂਆ ਵਾ।
ਅੱਛਾ।
ਹਾਂਜੀ, ਦੁੱਧ ਵੀ ਭਾਈ 11 ਕਿਲੋ ਕੋ ਤਿਆਰ ਹੋਊਗਾ, ਉਹ ਮਗਰ ਵੱਛੀ ਇਹਦੇ ਕਾਲੀ।
ਅੱਛਾ, ਮਗਰ ਇਹਦੇ ਵੱਛੀ ਆ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ 20-25 ਦਿਨ ਹੋ ਗਏ ਸੂਈ ਨੂੰ, ਕੋਈ ਵੀਰ ਭਰਾ ਮੈਂ ਮਹੀਨਾ ਹੀ ਮਿੱਥ ਲੇ।
ਚਲੋ ਫਿਰ ਤੋਰੋ ਇੱਕ ਦਿਨ।
ਹਾਂਜੀ, ਜਿਹੜੀ ਗੱਲ ਆਪਾਂ ਸੱਚਾਈ ਆ ਵੀ ਭਾਜੀ ਦੱਸ ਕੇ ਦੇਣੀ ਆ, ਆਪਾਂ ਨਹੀਂ ਕਹਿਣਾ ਮਿੱਠਾ ਨਾਲ ਸੂਈ ਦਹਾਂ ਦੀ ਸੂਈ ਆ।
ਠੀਕ ਆ। ਠੀਕ ਆ।
ਹਾਂਜੀ, ਆਹ ਕਾਲੀ ਵੱਛੀ ਜੇ ਦੀ।
ਠੀਕ ਆ।
ਹਾਂਜੀ, ਚਵਾਈ ਇੱਕ ਨੰਬਰ ਹੋਊਗੀ ਵੀ ਭਾਈ, ਸਪੈਸ਼ਲ ਚੋਣ ਲੱਗੀ ਹੋਊਗੀ।
ਆ ਜਾਓ, ਲੈ ਆਓ ਜੀ।
ਹਾਂਜੀ, ਇੱਥੋਂ ਵਿਖਾ ਲਓ ਭਾਜੀ ਥਣ ਥੁਣ ਵੱਛੀ ਦਾ।
ਲੈ ਜਾਓ, ਲੈ ਜਾਓ, ਕੋਈ ਨਹੀਂ। ਉਸ ਤਰ੍ਹਾਂ ਜਿਹੜਾ ਕੱਦ ਕਾਠ ਬੋਡੀ ਵੇਟ ਠੀਕ ਹੈ ਇਹਦਾ। ਜਿਹੜਾ ਦੁੱਧ ਮੌਕੇ ਤੇ ਜਿਹੜਾ 10-11 ਲੀਟਰ ਕਹਿੰਦੇ ਕਿ ਹੈਗਾ ਆ। ਤੇ ਇਹਦਾ ਕੀ ਰੱਖਣਾ ਮੁੱਲ ਵੀਰ ਜੀ ਫਿਰ?
ਮੁੱਲ ਤੁਸੀਂ ਦੱਸ ਦਿਓ ਵੱਡੇ ਭਾਜੀ ਜੋ ਹੈ।
ਜਾਇਜ਼ ਜਿਹਾ ਕਰੀਏ ਇਹਦਾ ਵੀ।
ਮੁੱਲ ਤੇ 40 ਕਰਦੇ ਆ ਵੀ ਭਾਜੀ,
40 ਦੀ ਵਿਕਣੀ ਨਹੀਂ ਤੇ
ਜਿੰਨਾ ਕਰਾਉਣਾ ਮਾਨ ਕਰਾ ਲਓ ਵੱਡੇ ਭਾਜੀ।
35 ਦੀ ਦਈਏ ਫਿਰ।
ਹੋਰ ਹਜ਼ਾਰ ਛੱਡ ਦਾਂਗੇ ਵੱਡੇ ਭਾਜੀ।
ਅੱਛਾ, 34,000 ਦੀ।
ਹਾਂਜੀ, 34,000 ਦੀ ਮਾਨ ਤਾਨ ਖੁੱਲਾ ਕਰ ਦਾਂਗੇ ਵੱਡੇ ਭਾਜੀ, ਕੋਈ ਗੱਲ ਹੀ ਨਹੀਂ ਆ।
ਚਲੋ ਮੌਕੇ ਤੇ ਹੋਰ ਕਰ ਦੋਗੇ? ਖੁੱਲਾ ਸਾਰਿਆਂ ਚ ਮਾਨਤਾਨ ਹੋ ਜਾਊਗਾ।
ਦੁੱਧ 11 ਕਿਲੋ ਭਾਜੀ, 10 ਕਿਲੋ ਦੀ ਗਰੰਟੀ ਦੇਣੀ ਆ। ਕੋਈ ਭਾਵੇਂ ਵੀਰ ਭਰਾ ਆਪਣੇ ਘਰ ਧਾਰ ਬਣਾ ਮਾਰੇ।
ਠੀਕ ਹੈ। ਠੀਕ ਹੈ ਜੀ।
ਚੋਣ ਇੱਕ ਨੰਬਰ ਹੋਵੇ, ਕੋਈ ਭੂਰ ਛਟਾ ਹੋਵੇ, ਥਣ ਘਰ ਹੋਵੇ, ਗਾਂ ਘਲ ਘਰ ਦੇ ਲਾ ਦੇ ਘੱਟ ਹੋਵੇ ਥਣ ਦੇ।
ਲਿਆ। ਠੀਕ ਆ। ਤੇ ਹੁਣ ਆ ਤੀਸਰੇ ਨੰਬਰ ਤੇ ਆ, ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂਜੀ ਹਾਂਜੀ ਭਾਜੀ, ਇਹਦੇ ਕੋਲ ਵੀ ਭਾਜੀ 9 ਕਿਲੋ ਜਿਹੜਾ ਮਿਣ ਦੇਣਾ ਲੀਟਰ ਨਾਲ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਉਹ ਸਾਹਮਣੇ ਵੱਛੀ ਕੋਈ ਮਹੀਨੇ ਦੀ ਮਿਥਲੇ, ਕੋਈ ਵੀਰ ਬਾਹਰ ਮਿਥਲੇ।
ਠੀਕ ਹੈ।
ਸਾਰੀਆਂ ਵੱਛੀਆਂ ਚੱਲ ਪਈ ਭਾਜੀ, ਚਾਰੇ ਵੱਛੀਆਂ ਵਾ।
ਅੱਜ ਸਾਰੀਆਂ ਹੀ ਵੱਛੀਆਂ ਵਾ, ਵੱਛਾ ਕੋਈ ਨੀ। ਤੇ ਆਹ ਵੱਛੀ ਜੇ ਜਿਹੜੀ।
ਹਾਂ, ਦੂਜੇ ਨੰਬਰ ਵਾਲੀ।
ਚਲੋ ਫਿਰ ਲਿਆਓ, ਤੋਰੋ ਇਹਨੂੰ ਵੀ।
ਜਵਾਬ ਸਵਾਰ ਵੀ ਭਾਜੀ ਇੱਕ ਨੰਬਰ ਹੋਊਗਾ।
ਠੀਕ। ਬਾਕੀ ਅੱਜ ਸਾਰੀਆਂ ਹੀ ਗਰਮੀਆਂ ਵਾਲੀਆਂ ਵਾ। ਆ ਜਾਓ, ਲੈ ਆਓ ਜੀ।
ਇਹ ਗਰਮੀ ਭਾਜੀ ਆਉਣ ਡਈ ਹੈ ਨਾ, ਗਰਮੀ ਦਾ ਹੁਣ ਗਾੜੀ ਮਾਲ ਲਿਆਉਣਾ ਵਾ, ਸਿਆਲ ਵਾਲਾ ਨਹੀਂ ਹੁਣ ਲਿਆਉਣਾ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ, ਹੁਣ ਗਰਮੀ ਦਾ ਮੌਸਮ ਹੋਣ ਡਿਆ ਵੱਡੇ ਭਾਜੀ।
ਬਾਕੀ ਕਿਸੇ ਵੀ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਕੋਈ ਫੋਨ ਲਾਵੇ, ਮਾਨਤਾਨ ਸਾਰੀਆਂ 'ਚ ਖੁੱਲ੍ਹਾ ਹੀ ਹੋਊਗਾ।
ਖੁੱਲੇ ਖੁੱਲੇ ਕਰਨੇ ਆ ਵੀ ਭਾਜੀ, ਖੁੱਲੇ।
ਤੇ ਇਹਦਾ ਮੁੱਲ ਫਿਰ ਕਿੰਨਾ ਕੁ?
ਮੁੱਲ ਛੋੜਾ ਜਿਹਾ ਵੀ ਭਾਜੀ, 30,000।
30,000 ਵਿੱਚੋਂ ਕਿੰਨਾ ਛੱਡਣਾ?
ਹਾਂਜੀ, ਜੋ ਕਰਾਉਣਾ ਮਾਨ ਕਰਾ ਲਓ।
2,000। 28 ਦੀ ਦੇ ਦਈਏ ਫਿਰ?
27 ਦੀ ਦੇ ਦਾਂਗੇ ਵੱਡੇ ਭਾਜੀ।
ਅੱਛਾ, ਹੋਰ ਕਰ ਦੋਗੇ ਮੌਕੇ ਤੇ?
ਹਾਂਜੀ, ਹੋਰ ਦੱਸੋ? ਕਰ ਦਾਂਗੇ ਮਾਨਤਾਨ ਭਾਜੀ ਮੌਕੇ ਤੇ ਖੁੱਲਾ। ਥਣ ਵੇਖੋ ਭਾਜੀ ਕੀ ਚੀਜ਼ ਲੱਗਾ ਵਾ।
ਥਾਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਕੋਈ ਵੀ ਗਾਂ ਥਣਾਂ ਦੀ ਫੇਲ ਹੋਵੇ ਤਾਂ ਕੋਈ ਵੀਰ ਭਰਾ ਆਪਣੇ ਘਰ ਛੱਡ ਜੇ।
ਅੱਛਾ, ਠੀਕ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਆ।
ਇਹ ਭਾਜੀ ਜਰਸੀ ਚ ਆਉਂਦੀ ਆ।
ਅੱਛਾ, ਤੇ ਇਹਦੇ ਮਗਰ ਇਹ ਵੱਛੀ।
ਹਾਂਜੀ, ਪਹਿਲਾ ਸੂਆ ਹਰਪ੍ਰੀਤ ਭਾਜੀ। ਇਹਦੇ ਮਗਰ ਵੀ ਵੱਛੀ ਹਰਪ੍ਰੀਤ ਭਾਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ 20 ਦਿਨ ਹੋਏ ਆ, ਇਹਦੀ ਵਿਚਕਾਰ ਦੀ ਵੱਛੀ।
ਆਹ ਵਾਲੀ ਵੱਛੀ ਜੀ ਇਹਦੀ।
ਹਾਂਜੀ।
ਲਿਆ ਖੋਲੋ ਫਿਰ, ਤੋਰੀਏ ਇਹਨੂੰ ਵੀ। ਤੇ ਇਹਦੇ ਕੋਲ ਦੁੱਧ ਕਿੰਨਾ ਪੱਕਾ ਵੀਰ ਜੀ?
ਇਹਦੇ ਕੋਲ ਹਰਪ੍ਰੀਤ ਭਾਜੀ ਦੁੱਧ 10 ਕਿਲੋ ਜਿਹੜਾ ਦੇ ਦੇਣਾ ਮਿਣ ਕੇ ਲੀਟਰ ਨਾਲ।
ਅੱਛਾ, ਲਿਆ ਤੋਰ ਦੋ ਫਿਰ।
ਹਾਂਜੀ।
ਇਹਦੇ ਕੋਲ 10 ਲੀਟਰ ਦੁੱਧ ਜਿਹੜਾ ਤਿਆਰ ਦੱਸਦੇ ਆ।
ਜਰਸੀ ਚ ਆਉਂਦੀ ਆ ਵੱਡੇ ਭਾਜੀ।
ਆਜੋ ਲੈ ਆਓ ਜੀ।
ਚਵਾਪ ਸਮਾਦ ਹਰਪ੍ਰੀਤ ਭਾਜੀ ਇੱਕ ਨੰਬਰ ਲੱਗਾ ਹੋਊਗਾ ਤੇ ਪਹਿਲਾਂ ਤੇ ਫੋਰਸ ਵੀ ਕਰਕੇ ਵਿਖਾਲਦਾ ਤੇ ਕੋਈ ਮੁੜ ਕੇ ਵੀਰ ਕਵੇ ਨਾ ਵੀ ਮੋਕ ਮਾਰਦੀ ਆ।
ਠੀਕ ਆ,
ਹਾਂਜੀ।
ਚਲੋ ਆਜੋ ਲੈ ਆਓ ਫਿਰ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਭਾਜੀ ਇਹਦਾ 35,000 ਆ।
35,000 ਆ।
ਹਾਂਜੀ, ਜੋ ਮਾਨ ਕਰਾਉਣਾ ਕਰਾ ਲਓ, ਜੋ ਕਰਾਉਣਾ ਕਰਾ ਲਓ,
ਕਿੰਨਾ ਮਾਨ ਕਰ ਦਈਏ? 30 ਦੀ ਦੇ ਦਈਏ ਫਿਰ, ਖੁੱਲ੍ਹਾ ਹੀ ਕਰ ਦਈਏ ਮਾਨ।
ਨਹੀਂ ਧੱਕਾ ਨਾ ਕਰ ਦਿਓ ਤੀ ਨਾ।
ਕੁਛ ਨਹੀਂ ਹੁੰਦਾ, ਜਾਣ ਦੋ ਫਿਰ ਅੱਜ, ਜਾਣ ਦੋ, ਕੁਛ ਨਹੀਂ ਹੁੰਦਾ।
ਹਾਂਜੀ, ਚਲੋ ਕੋਈ ਨਹੀਂ ਵੱਡੇ ਭਾਜੀ, ਜੇ ਤੁਸੀਂ ਕਹਿ ਤਾ ਤੇ ਕੋਈ ਨਹੀਂ, ਆਪਾਂ ਤੁਹਾਡਾ ਨਹੀਂ ਕਹਿਣਾ ਮੋੜਨਾ ਭਾਜੀ, ਇਹ ਕਿਹੜੀ ਗੱਲ ਆ।
ਠੀਕ ਠੀਕ ਆ, ਠੀਕ ਆ, ਚਲੋ ਕੁਛ ਨਹੀਂ ਹੁੰਦਾ।
ਚਲੋ 1000 ਖੰਡ ਲੈ ਲਾਂਗੇ, ਹੋਰ ਕੀ ਹੋਊਗਾ ਫਿਰ। ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਤੋਕ
ਇਹ ਤਾਂ ਵੀਰ ਤੋਕੜ ਦੀ ਆ, ਉਹ ਕੋਈ ਵੀਰ ਵੱਛੀ ਛਿਆਂ ਦੀ ਮੇਥਲੇ ਤੇ ਕੋਈ ਪੰਜਾਂ ਦੀ ਮੇਥਲੇ ਆ ਜਿਹੜੀ ਸਾਹਮਣੇ ਦੇ ਮਗਰ ਜੀ, ਥੱਲੇ ਨਹੀਂ ਜੇ ਭਾਜੀ ਛੱਡੀ ਦੀ।
ਆਹ ਵੱਛੀ ਜੀ ਤੁਹਾਡੇ ਕੋਈ 6-7 ਮਹੀਨਿਆਂ ਦੀ ਵੱਛੀ ਹੈਗੀ ਜੇ।
ਹਾਂਜੀ।
ਇਹ ਆ ਕਿ ਚਲੋ ਪਲੀ ਪਲੋਸੀ ਵੱਛੀ ਆ ਨਾਲ, ਚਲੋ ਕਿ ਠੀਕ ਹੈ ਜੀ।
1 ਲੱਖ ਫ੍ਰੀ ਹਰਪ੍ਰੀਤ ਭਾਜੀ। ਹਾਂਜੀ।
ਤੇ ਦੁੱਧ ਕਿੰਨਾ ਚਿਰ ਕੋ?
ਇੱਕ ਹਰਪ੍ਰੀਤ ਭਾਜੀ ਜਿਹੜਾ ਲੀਟਰ ਦਾ ਮਿਣ ਦੇਣਾ 5 ਲੀਟਰ ਨੈਟ, ਜਵਾਬ ਸਮਾ ਇੱਕ ਨੰਬਰ ਹੋਊਗੀ।
ਅੱਛਾ ਅੱਛਾ, ਚਲੋ ਖੋਲੋ, ਤੋਰ ਦਈਏ ਫਿਰ।
ਹਾਂਜੀ, ਖੋਲੋ ਭਾਜੀ ਖੋਲੋ।
ਬਾਕੀ ਹੈਗੀ ਤੇ ਤੋਕੜੀ ਆ ਤੇ ਮਗਰ ਪਰ ਵੱਛੀ ਹੈਗੀ ਆ ਇਹਦੇ। ਆਜੋ ਲੈ ਆਓ ਜੀ। ਬਾਕੀ ਇਹ ਕਿ ਘਰ ਦਾ ਚਲੋ ਚਾਹ ਪਾਣੀ ਦਾ ਸਾਰੀ ਜਾਊਗੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਵੀ ਭਾਜੀ ਜਾਇਜ਼ ਹੀ ਆ, 12,000 ਰੁਪਈਆ।
ਕਿੰਨਾ? 12,000।
ਹਾਂਜੀ, ਜੋ ਕਰਾਉਣਾ ਕਰਾ ਲਓ ਵੱਡੇ ਭਾਜੀ।
ਵਿੱਚੋਂ ਕਰਨਾ ਮਾਨਤਾਨ ਕੋਈ ਹੋਰ?
ਇੱਕੋ ਗੱਲ ਕਰ ਦਈਏ ਫਿਰ।
ਕਰ ਲਓ ਭਾਜੀ, ਤੁਹਾਡਾ ਕਹਿਣਾ ਮੋੜਨਾ ਨਹੀਂ ਆਪਾਂ ਕਿਸੇ ਦੀ ਮੋੜਿਆ।
ਪੂਰੇ 10 ਦੀ ਦੇ ਦਈਏ ਫਿਰ।
ਦੇ ਦਾਂਗੇ ਵੱਡੇ ਭਾਜੀ, ਕਰ ਦਾਂਗੇ ਛੋਟ ਛਾਪਾ, 500 ਹੋਰ ਛੱਡ ਦਾਂਗੇ।
ਠੀਕ ਹੈ। ਅੱਛਾ, ਠੀਕ ਹੈ ਜੀ।
ਹੋਰ ਦੱਸੋ ਤੁਸੀਂ। ਆ ਏਦਾਂ ਹੀ ਬਹਿ ਜਾਣਾ ਵੱਡੇ ਭਾਜੀ।
ਠੀਕ ਹੈ।
ਇੱਧਰ ਥਣ ਵੇਖੋ ਕੀ ਚੀਜ਼ ਲੱਗਾ, ਇੱਕ ਨੰਬਰ ਚਵਾਈ ਹੋਊਗੀ ਹਰਪ੍ਰੀਤ ਭਾਜੀ।
ਥਣ ਚੰਗਾ ਲੱਗਿਆ ਇਹਦੇ ਕੋ ਵੀ।
ਤੋਕੜ ਦੇ ਤੋਕੜ ਦੱਸ ਕੇ ਦੇਣੀ ਆ, ਉਹਦੇ ਨਾਲ ਗਿਫਟ ਹੀ ਆ ਭਾਜੀ, ਇੱਕ ਨਾ ਇੱਕ ਫ੍ਰੀ ਵੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ,
ਚਲੋ ਕੋਈ ਵੀਰ ਭਰਾ ਕੋਲ ਕੱਲਾ ਵੀ ਡੰਗਰ ਖੜਦਾ ਜੀ ਲੱਗਾ ਰਹੂਗਾ ਇਹਦਾ।
ਠੀਕ ਹੈ।
ਹਾਂਜੀ ਬਸ ਵੀਰ ਜੀ, ਸੂਈਆਂ ਸਾਈਆਂ ਕੋਈ ਵੀਰ ਭਰਾ ਆਪਣੀ ਚੋ ਕੇ ਖੜੇ, ਦੋ ਟਾਈਮ ਤਿੰਨ ਟਾਈਮ ਵੱਡੇ ਭਾਜੀ ਚੋਵੇ, ਤਸੱਲੀ ਕਰਕੇ ਵੱਡੇ ਭਾਜੀ ਖੜੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਅੱਛਾ, ਤਸੱਲੀ ਕਰਕੇ ਖੜਿਆ, ਤੁਹਾਡੇ ਘਰੇ ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ।
ਨਹੀਂ ਤੇ ਇੱਥੇ ਬੱਝੀ ਰਹਿਣ ਦੇ ਕੋਈ ਗੱਲ ਨਹੀਂ ਵੀਰ ਜੀ, ਆਪਾਂ ਨੂੰ ਕੋਈ ਗੁੱਸਾ ਥੋੜਾ ਕਿ ਭੈਣ ਭਰਾ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।